ਸ਼੍ਰੋਮਣੀ ਅਕਾਲੀ ਦਲ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਹਰ 5 ਸਾਲ ਬਾਅਦ ਪ੍ਰਧਾਨ ਅਤੇ ਦਰ ਦੇ ਵਰਕਿੰਗ ਕਮੇਟੀ ਚੁਣੀ ਜਾਂਦੀ ਹੈ ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2019 ਨੂੰ ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਇਲੈਕਸ਼ਨ ਦਾ ਰਾ ਪੱત્ર ਕਰਦੇ ਹੋਇਆ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦਫਤਰ ਦੇ ਵਿੱਚ ਬرائی ਹੈ। ਉਹਦੇ ਵਿੱਚ ਅਸਤੀਫੇ ਦੇ ਫੈਸਲੇ ਵੀ ਵਿਚਾਰ ਹੋਏਗੀ। ਔਰ ਸਾਰੀ ਜਿਹੜੀ ਇਲੈਕਸ਼ਨ ਸ਼ਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਵੀ ਹੁੰਦਾ ਹੈ ਪਹਿਲਾ ਸਰਕਲ ਤੇ ਜਾਲੀ ਕੇ ਜੁੜਿਆਂ ਦੇ ਜਾਲੀ ਕੇ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਰਸ਼ਪੰਦਤ ਜਿਹੜਾ ਫਿਰ ਪ੍ਰਧਾਨ ਉਹਦੇ ਦਾਅ ਤੇ ਵਰਕਿੰਗ ਕਮੇਟੀ ਵੀ ਚੁਣ ਕਰਦਾ ਇਹ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਕਲੀ ਕੀਤੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕੇ ਉੱਤੇ ਵਿਚਾਰ ਕਰਨਾ ਵੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਾਰੀ ਕਰਨਾ ਵੀ ਉਹ ਵਰਕਿੰਗ ਕਮੇਟੀ ਹੈ ਲੋਬਲੀ ਅ ਕਲਿੱਦਲ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਹਰ 5 ਸਾਲ ਬਾਅਦ ਪ੍ਰਧਾਨ ਅਤੇ ਦਰਦ ਤੇ ਵਰਕਿੰਗ ਕਮੇਟੀ ਚੁਣੀ ਚੰਦੀ। ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2019 ਹੋਈ ਸੀ। ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ। ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਇਲੈਕਸ਼ਨ ਦਾ ਰਾਹ ਪੱਧਰਾ ਕਰਦੇ ਹੋਇਆ ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਅਸਤੀਫਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦਫ਼ਤਰ ਦੇ ਵਿੱਚ ਬرائی ਹੈ। ਉਹਦੇ ਵਿੱਚ ਅਸਤੀਫੇ ਦੇ ਫੇ ਵੀ ਵਿਚਾਰ ਹੋਏਗੀ। ਔਰ ਸਾਰੀ ਜਿਹੜੀ ਇਲੈਕਸ਼ਨ ਸ਼ਡਿਊਲਡ ਹੈ ਪਾਰਟੀ ਇਲੈਕਸ਼ਨ ਦੇ। ਜਿਹਦੇ ਵਿੱਚ ਮੈਂਬਰਸ਼ਿਪ ਡਰਾਈਵ ਵੀ ਹੁੰਦਾ ਹੈ। ਪਹਿਲਾਂ ਸਰਕਲ ਤੇ ਡੈਲੀਗੇਟ ਜੁੜਿਆ ਦੇ ਜੁੜ ਕੇ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਸਪੰਡ ਦਾ ਜਿਹੜਾ ਫਿਰ ਪ੍ਰਧਾਨ ਉਦੇਦਾਰ ਤੇ ਵਰਕਿੰਗ ਕਮੇਟੀ ਵੀ ਚੁਣ ਕਰਦਾ ਇਹ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਬਣੇਗੀ ਜਾਈਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕੇ ਉੱਤੇ ਵਿਚਾਰ ਕਰਨਾ ਵੀ ਤੇ ਜਿਹੜਾ ਇਲੈਕਸ਼ਨ ਸ਼ਡਿਊਲ ਜਨਕਰਨਾ ਵੀ ਉਹ ਵਰਕਿੰਗ ਕਮੇਟੀ ਹੈ ਲੋਬਲੀ ਅਕਾਲੀ ਦਲ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਹਰ 5 ਸਾਲ ਬਾਅਦ ਪ੍ਰਧਾਨ ਉਦੇਦਾਰ ਤੇ ਵਰਕਿੰਗ ਕਮੇਟੀ ਚੁਣੀ ਜਾਂਦੀ ਹੈ ਪਿਛਲੀ ਜਿਹੜੀ ਸਾਡੀ ਇਲੈਕਸ਼ਨ ਸੀ ਉਹ 14 ਦਸੰਬਰ 2019 ਨੂੰ ਹੋਈ ਸੀ ਤੇ ਅਗਲੇ ਮਹੀਨੇ 14 ਦਸੰਬਰ ਨੂੰ 5 ਸਾਲ ਪੂਰੇ ਹੋ। ਇਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਇਲੈਕਸ਼ਨ ਦਾ ਰਾਹ ਪੱਧਰਾ ਕਰਦੇ ਹੋਇਆ ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਅਸਤੀਫਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਪਰਸੋ 18 ਨਵੰਬਰ ਨੂੰ 12 ਵਜੇ ਪਾਰਟੀ ਦੱਤ ਦੇ ਵਿੱਚ ਬਣਾਈ ਹੈ ਉਹਦੇ ਵਿੱਚ ਅਸਤੀਫੇ ਦੇ ਵੀ ਵਿਚਾਰ ਹੋਏਗੀ ਔਰ ਸਾਰੀ ਜਿਹੜੀ ਇਲੈਕਸ਼ਨ ਸ਼ਡਿਊਲਡ ਹੈ ਪਾਰਟੀ ਇਲੈਕਸ਼ਨ ਜਿਹਦੇ ਵਿੱਚ ਮੈਂਬਰਸ਼ਿਪ ਡ్రਾਈਵ ਵੀ ਹੁੰਦਾ ਹੈ ਪਹਿਲਾਂ ਸਰਕਲ ਤੇ ਡੈਲੀਗੇਟ ਜੁੜਿਆ ਦੇ ذریعے ਕੇ ਫਿਰ ਸਟੇਟ ਦੇ ਡੈਲੀਗੇਟ ਚੁਣ ਕੇ ਨਵਾਂ ਹਰਸਪੰਦ ਦਾ ਜਿਹੜਾ ਫਿਰ ਪ੍ਰਧਾਨ ਅਹੁਦੇਦਾਰ ਤੇ ਵਰਕਿੰਗ ਕਮੇਟੀ ਵੀ ਚੁਣ ਕਰਦਾ ਇਹ ਸਾਰੀ ਜਿਹੜੀ ਪ੍ਰਕਿਰਿਆ ਦੀ ਰੂਪਰੇਖਾ ਕਲੀਕੀ ਜਾਏਗੀ ਸੋ ਅਗਲਾ ਜਿਹੜਾ ਫੈਸਲਾ ਤਸਦੀਕੇ ਉੱਤੇ ਵਿਚਾਰ ਕਰਨ ਦਾ ਵੀ ਤੇ ਜਿਹੜਾ ਅਡੈਕਸ਼ਨ ਸ਼ਡਿਊਲ ਜਨਕ ਕਰਨ ਦਾ ਵੀ ਉਹ ਬਾਕੀ ਘਟ ਗਈ ਹੈ ਹੈਲੋ